ਕੋਲ ਕਿੰਨੇ ਆਉਣਾ ਹੈ? ਸੱਚ ਕਹਿ ਰਿਹਾ, ਟਿਕ ਕੇ ਸੁਣੋ, ਸਮਝੋ, ਗਲਤੀ ਕੱਢੋ। ਜੇ ਤੁਹਾਨੂੰ ਲੱਗਦਾ ਵੀ ਜੇ ਕੋਈ ਗੱਲ ਗਲਤ ਬੋਲਦੇ ਆ, ਤੁਸੀਂ ਸਾਰੇ ਸਾਰੇ ਦੀਵਾਨ ਸੁਣੋ ਪੂਰਾ, ਵਿੱਚ ਵਿਚਾਲੇ ਕੱਟ ਕੇ ਨਹੀਂ, ਕੱਟ ਕੱਟ ਕੇ ਨਹੀਂ, ਪੂਰਾ ਸੁਣੋ। ਸਾਰੇ ਦੇ ਸਾਰੇ ਦੀਵਾਨ ਸੁਣ ਕੇ ਐਤਵਾਰ ਮੈਨੂੰ ਜੇ ਇੱਥੇ ਨਹੀਂ ਮਿਲਿਆ ਜਾਂਦਾ, ਰਸ਼ ਹੈ, ਭੀੜ ਹੈ, ਨਹੀਂ ਮਿਲਿਆ ਜਾਂਦਾ, ਧੱਕਾ ਹੋ ਜਾਂਦਾ ਹੈ, ਨਹੀਂ ਟਾਈਮ ਮਿਲਦਾ, ਮੈਂ ਉੱਥੇ ਐਤਵਾਰ ਹਰੇਕ ਐਤਵਾਰ ਹੀ ਹੁੰਦਾ। ਮੈਨੂੰ ਖੜੇ ਨੂੰ ਦੱਸੋ ਆ ਕੇ ਵੀ ਆਹ ਗਲਤ ਹੈ, ਮੇਰੇ ਨਾਲ ਗੱਲ ਕਰੋ ਵੀ ਆਹ ਗੱਲ ਗਲਤ ਸੁਣਾਈ ਹੈ, ਦੱਸੋ ਵੀ ਆਹ ਗਲਤ ਹੈ, ਉਸੇ ਵੇਲੇ ਮੰਨਾਂਗਾ ਜੇ ਗਲਤ ਹੋਈ। ਪਰ ਜੇ ਗੁਰਬਾਣੀ ਮੁਤਾਬਕ ਠੀਕ ਹੈ ਫਿਰ ਤੂੰ ਮੰਨ ਲੈ, ਆਖੋ ਸਤਨਾਮ।
ਸ੍ਰੀ waheguru.
ਜੇ ਗੁਰਬਾਣੀ ਮੁਤਾਬਕ ਠੀਕ ਹੈ ਫਿਰ ਤੂੰ ਮੰਨ ਲੈ। ਤੇ ਉਹ ਮੈਨੂੰ ਦੱਸਣ, ਕਹਿੰਦੇ ਜੀ ਬਾਬਾ ਜੀ ਪੰਜ ਚਾਰ ਬੱਸਾਂ ਭਰ ਕੇ ਲੈ ਗਏ ਸਾਰਿਆਂ ਨੂੰ ਇਕੱਠੇ ਕਰਕੇ। ਮੈਂ ਕਿਹਾ ਕੋਈ ਨਹੀਂ, ਇਹ ਤੇ ਫਿਰ ਪਹੁੰਚ ਹੀ ਜਾਣਾ। ਪਿਓਾਂ ਨੂੰ ਬਚਾ ਲਓਗੇ, ਇਹਨਾਂ ਦੇ ਬੱਚਿਆਂ ਤੱਕ ਪਹੁੰਚ ਜੂ। ਜੇ ਬੱਚਿਆਂ ਨੂੰ ਬਚਾ ਲਓਗੇ, ਪੋਤਿਆਂ ਤੱਕ ਪਹੁੰਚ ਜੂ। ਗੁਰਬਾਣੀ ਦਾ ਗਿਆਨ ਹੁਣ ਤੇ ਹਰੇਕ ਦੇ ਘਰ ਘਰ ਜਾਣਾ ਹੀ ਜਾਣਾ, ਹਰੇਕ ਦੇ ਕੰਨਾਂ ਤੱਕ ਪਹੁੰਚੂ। ਇਹ ਤੇ ਸ਼ੁਕਰ ਕਰੋ ਮਾਲਕ ਦਾ, ਆ ਮੋਬਾਈਲ ਕੱਢ ਤੇ ਸਾਇੰਸਦਾਨਾਂ ਨੇ, ਵਰਤਦੇ ਹੀ ਆਪਾਂ ਸਾਰੇ। ਕਿੰਨੇ ਬਣਾਇਆ ਪਤਾ ਨਹੀਂ, ਨਾਮ ਹੀ ਨਹੀਂ ਜਾਣਦੇ ਆਪਾਂ ਤੇ। ਕਿੰਨੀਆਂ ਖੋਜਾਂ ਕੀਤੀਆਂ ਨੇ ਸਾਡੇ ਵਾਲਿਆਂ ਨੇ, ਧਾਗਿਆਂ ਦੀਆਂ ਖੋਜਾਂ ਕੀਤੀਆਂ ਨੇ ਬਸ। ਆ ਇੱਥੋਂ ਆ ਲੈ ਆਓ, ਉੱਥੋਂ ਆ ਲੈ ਆਓ, ਬਸ ਏਦਾਂ ਹੀ ਤੋਰੀ ਫਿਰਦੇ। ਇੱਥੇ ਮੈਂ ਦੁੱਧ ਚੜਾ ਦੋ ਭਾਈ, ਉੱਥੇ ਦੁੱਧ ਚੜਾ ਦੋ ਭਾਈ, ਉੱਥੇ ਫੇਰ ਮੱਝਾਂ ਦੁੱਧ ਦੇਣਗੀਆਂ, ਲੈ ਇਦਾਂ ਕਰਨ। ਅੱਜ ਹੀ ਗੱਲ ਕਰਦੇ ਸੀ ਬੈਠੇ ਸੀ, ਕਹਿੰਦੇ ਖੂਨ ਆਉਣ ਲੱਗ ਜੂ ਭਾਈ ਜੇ ਨਾ ਦੁੱਧ ਚੜਾਇਆ, ਲੈ ਸਾਡੇ ਤੇ ਮੱਝਾਂ ਚੋਂ ਖੂਨ ਆਉਣ ਲੱਗ ਜੂ। ਤੇ ਮੈਂ ਆ ਪਿੱਛੇ ਰਸੂਲਪੁਰ ਦੀਵਾਨ 'ਚ ਵੀ ਬੇਨਤੀ ਕੀਤੀ ਸੀ, ਅਮਰੀਕਾ ਕੈਨੇਡਾ ਵਿੱਚ ਜੇ ਕਿਤੇ ਤੁਹਾਡੇ ਚੋਂ ਮੇਰੇ ਵੀਰ ਆਸਟ੍ਰੇਲੀਆ ਆਉਣ ਵਾਲੇ ਸਮੇਂ 'ਚ ਜਾਓਗੇ ਹੀ ਸਾਰੇ ਹੀ ਹੌਲੀ ਹੌਲੀ ਆਪਾਂ ਤੁਰਦੇ ਹੀ ਲੱਗਣਾ ਹੈ, ਤੁਰ ਜਾਣਾ ਹੌਲੀ ਹੌਲੀ, ਬੱਚੇ ਪੜ੍ਹਨ ਜਾਣਗੇ, ਹੌਲੀ ਹੌਲੀ ਖੁੱਲ ਜਾਣੇ ਨੇ ਰਾਹ ਆਪੇ। ਤੇ ਤੁਸੀਂ ਵੇਖੋ ਜਿਹੜੇ ਭੈਣ ਭਰਾ ਗਏ ਆ, ਨੈੱਟ ਤੇ ਭਰ ਕੇ ਵੇਖ ਲਓ, ਗਾਵਾਂ ਤੁਰ ਨਹੀਂ ਸਕਦੀਆਂ, ਇੰਨਾ ਦੁੱਧ ਹੈ ਉਹਨਾਂ ਦੇ ਥੱਲੇ। 60-60 ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਨੇ, 60-60 ਲੀਟਰ ਬੰਦਾ ਨਹੀਂ ਚੋ ਸਕਦਾ, ਮਸ਼ੀਨਾਂ ਨਾਲ ਹੀ ਧਾਰਾਂ ਕੱਢਦੇ ਐ। ਤੇ ਸਾਡੇ ਵਾਲਿਆਂ ਨੇ ਉਹਨਾਂ ਨੂੰ ਕਿਸੇ ਬਾਬੇ ਦਾ ਨਹੀਂ ਪਤਾ, ਨਾ ਕਿਸੇ ਕਬਰ ਤੇ ਚੜਾਉਣ, ਨਾ ਪੀਰ ਤੇ ਚੜਾਉਣ, ਕਿਤੇ ਪਤਾ ਹੀ ਨਹੀਂ, ਕਿਤੇ ਚੜਾਉਂਦੇ ਨਹੀਂ। ਤੇ ਆਪਣੇ ਵਾਲਿਆ ਕਿਲੋ ਦੁੱਧ ਦੇਣਾ ਹੁੰਦਾ ਤੇ ਚਾਰ ਜਣੇ ਉਹਨੂੰ ਫੜ ਕੇ ਖੜੇ ਹੁੰਦੇ ਆ, ਕੋਈ ਲੱਤ ਫੜੀ ਹੁੰਦੀ, ਕਿਸੇ ਨੇ ਪੂਛ ਫੜੀ ਹੁੰਦੀ, ਕਿੰਨਾ ਕੁਝ ਕਰਦੇ ਆ ਆਪਾਂ। ਤੇ ਫਿਰ ਉਹ ਪਾਈਆ ਦੁੱਧ ਦਿੰਦੀ ਹੈ, ਉਹ ਵੀ ਗੋਹਾ ਪੈ ਜਾਂਦਾ ਵਿੱਚ।
ਲੈ ਕਰ ਲੋ ਸੇਵਾ, ਕਰ ਲੋ ਪੀਰਾਂ ਦੀ ਤੁਸੀਂ। ਲੈ ਖੱਟਿਆ ਕੀ ਹੈ ਦੱਸ ਦੋ। ਅਮਰੀਕਾ ਕੈਨੇਡਾ ਵਾਲੇ ਜੇ ਆ ਜਾਣ ਸਾਡੇ ਵੱਲ ਵੇਖ ਵੇਖ ਕੇ ਬੌਲੇ ਹੋ ਜਾਣਗੇ ਹੱਸ ਹੱਸ ਕੇ ਵੀ ਐਡੇ ਕਮਲੇ ਯਾਰ, ਐਡੇ ਕਮਲੇ, ਸਾਨੂੰ ਤੇ ਪਤਾ ਹੀ ਨਹੀਂ ਕਿਸੇ ਕਬਰ ਦਾ, ਨਾ ਪੀਰ ਦਾ, ਨਾ ਸਮਾਧ ਦਾ, ਨਾ ਲੈਣ ਨਾ ਦੇਣ। ਸਾਡੇ 60-60 ਲੀਟਰ ਦੁੱਧ ਦਿੰਦੀਆਂ ਗਾਵਾਂ, ਇਹ ਵੱਡੇ ਧਰਮੀ ਬਣੇ ਫਿਰਦੇ ਆ। ਹੱਸਣਗੇ ਸਾਡੇ ਕੰਨੀ ਵੇਖ ਕੇ, ਉਹ ਕਮਲਿਓ ਐ ਕਹਿਣਗੇ ਸਾਨੂੰ, ਉਹ ਕਮਲਿਓ ਜਿੰਨਾ ਤੁਸੀਂ ਐ ਤੁਰੇ ਫਿਰਦੇ ਹੋ ਨਾ ਲੈ ਕੇ ਖੀਰਾਂ ਤੇ ਦੁੱਧ, ਕਬਰਾਂ ਮੜੀਆਂ ਤੇ ਆਪ ਹੀ ਬਣਾ ਕੇ ਜਗ੍ਹਾ ਜੀ ਆਪ ਹੀ ਮੰਨੀ ਜਾਂਦੇ ਹੋ। ਉਹਨਾਂ ਨੇ ਸਾਨੂੰ ਪਤਾ ਕੀ ਕਹਿਣਾ ਹੈ? ਉਹਨਾਂ ਨੇ ਕਹਿਣਾ ਇੰਨਾ ਸਿਰ ਖੁਰਕ ਲਿਆ ਕਰੋ, ਖੋਜਾਂ ਕਰੋ, ਦਿਮਾਗ ਵਰਤਿਆ ਕਰੋ ਵੀ ਇਹਨਾਂ ਦਾ ਦੁੱਧ ਵਧੇ ਕਿਵੇਂ। ਉਹ ਸਾਨੂੰ ਐ ਕਹਿਣਗੇ ਵੀ ਜਿੰਨਾ ਟਾਈਮ ਇਹਨਾਂ ਕੰਮਾਂ ਤੇ ਲਾਉਂਦੇ ਹੋ ਓਨਾ ਦਿਮਾਗ ਵਰਤਣ ਤੇ ਲਾਇਆ ਕਰੋ, ਨਵੀਂ ਖੋਜ ਕਰੋ, ਕੋਈ ਨਵੀਂ ਟੈਕਨੋਲੋਜੀ ਲੈ ਕੇ ਆਓ। ਆਹੀ ਕਾਢਾਂ ਕੱਢੀਆਂ ਨੇ ਤੁਸੀਂ, ਇੱਥੇ ਕੁ ਤੱਕ ਹੀ ਪਹੁੰਚੇ ਹੋ। ਸਾਡੇ ਵਾਲਿਆਂ ਦੇ ਤਾਂ ਬਸ ਇੱਥੇ ਕੁ ਤੱਕ ਆਪਣੀ ਇੰਨੀ ਕੁ ਖੋਜ ਹੋਈ ਹੈ ਸਾਡੀ। ਜੇ ਉੱਥੇ ਦੁੱਧ ਨਾ ਚੜਾਇਆ ਸਾਡੀ ਮੱਝ ਨੇ ਦੁੱਧ ਨਹੀਂ ਦੇਣਾ, ਸਾਡੇ ਐ ਨਹੀਂ ਹੋਣਾ। ਕਿਉਂ ਡਰ ਭਾਲੇ ਮੇਰੀ ਉਹ ਭੈਣੋ, ਤੁਸੀਂ ਕਿਉਂ ਡਰ ਗਈਆਂ? ਇੰਨਾ ਕਿਉਂ ਡਰ, ਕਿੰਨੇ ਡਰਾਇਆ ਤੁਹਾਨੂੰ? ਤੁਸੀਂ ਕਿਉਂ ਡਰਦੀਆਂ ਇਹਨਾਂ ਗੱਲਾਂ ਤੋਂ? ਸਾਡੇ ਵਾਲੇ ਕਾਲੇ ਲਾ ਲਾ ਟਿੱਕੇ ਵੀ ਕਿਤੇ ਇਹ ਐ ਨਾ ਲੱਗਾ, ਉਹ ਗੋਰੇ ਬਾਹਰਲੇ ਨੇ, ਕੋਈ ਟਿੱਕਾ ਲਾਉਂਦਾ ਉੱਥੇ? ਪਤਾ ਹੀ ਨਹੀਂ ਕਿਸੇ ਨੂੰ ਟਿੱਕੇ ਟੁੱਕੇ ਲਾਉਣ ਦਾ, ਵੀ ਕੋਈ ਨਜ਼ਰ ਵੀ ਲੱਗਦੀ ਹੈ ਕਿਸੇ ਨੂੰ ਪਤਾ ਹੀ ਨਹੀਂ ਜੀ ਨਜ਼ਰ ਦਾ। ਆਪਣੇ ਵਾਲੇ ਵੇਖ ਲਓ ਫਿਰ ਲਾ ਲਾ ਬਚਪਨ ਤੋਂ ਹੀ ਇੱਥੇ ਲਾ ਟਿੱਕਾ, ਨਜ਼ਰ ਨਾ ਲੱਗ ਜੇ, ਫਿਰ ਸਾਡੀ ਪਈ ਹੋਈ ਰਹਿਣੀ। ਤਰੱਕੀਆਂ ਕਰੋ ਪਿਆਰਿਓ। ਅਗਲਿਆਂ ਨੇ ਮੋਬਾਈਲ ਲਿਆਂਦੇ, ਤਰ੍ਹਾਂ ਤਰ੍ਹਾਂ ਦੀਆਂ ਖੋਜਾਂ ਕੀਤੀਆਂ, ਕੀ ਕੁਝ ਬਣਾ ਦਿੱਤਾ। ਅਸੀਂ ਰਹਿ ਗਏ ਬਸ ਉੱਥੇ ਬੁੱਧੂ ਬਣਾ ਕੇ ਰੱਖਤਾ ਸਾਨੂੰ ਬਾਬਿਆਂ ਨੇ, ਨਕਲੀ ਪੁਜਾਰੀਆਂ ਨੇ ਬੁੱਧੂ ਬਣਾ ਕੇ ਰੱਖਤਾ। ਚੱਜ ਦੀ ਗੱਲ ਕੋਈ ਦੱਸੀ ਨਹੀਂ। ਆਹ ਬਾਬੇ ਤੇ ਸਾਡੇ ਕਮਾਲ ਦੇ ਆ ਜਿਹੜੇ ਇੱਥੇ ਬੈਠੇ ਆ। ਗੁਰੂ ਨਾਨਕ ਬਾਬਾ ਜੀ ਵਰਗਾ ਤੇ ਕੋਈ ਨਹੀਂ, ਇਹ ਤੇ ਅੱਖਾਂ ਖੋਲ ਦਿੰਦੇ ਬੰਦੇ ਦੀਆਂ। ਸਾਡੇ ਵਰਗਿਆਂ ਨੇ ਇੱਥੇ ਤੇ ਰੁਮਾਲੇ ਚੜਾਈ ਚੱਲੋ, ਇਹੀ ਅਕਲ ਦਿੱਤੀ ਹੈ, ਇਹ ਨਹੀਂ ਕਹਿੰਦੇ ਪੜ੍ਹ ਲਓ। ਆਪਣੇ ਬਾਬਾ ਜੀ ਦੀ ਗੱਲ ਲੁਕੋ ਲਈ। ਸਾਡੇ ਵਰਗਿਆਂ ਨੂੰ ਪੁੱਛੋ ਭਾਈ ਤੁਸੀਂ ਹੱਥ ਨਾ ਲਾਇਓ, ਪਾਪ ਲੱਗ ਜੂ, ਨੇੜੇ ਨਾ ਜਾਈ। ਇਹ ਤੇ ਬਾਹਲਾ ਵੱਡਾ, ਬਾਹਲਾ ਵੱਡਾ ਜਨਮਾਂ ਦੀ ਭਗਤੀ ਹੋਵੇ ਤਾਂ ਜਾ ਕੇ ਪਾਠ ਕਰ ਸਕਦਾ ਬੰਦਾ। ਸ਼ੁੱਧ ਕਰਨਾ ਹੈ, ਹਿੱਲ ਏਦਾਂ ਹੀ ਕਹੀ ਜਾਂਦੇ ਜੀ। ਮੇਰੀ ਬੇਨਤੀ ਹੈ ਸ਼ੁੱਧ ਕਰਨਾ ਹੈ, ਇਹ ਨਹੀਂ ਵੀ ਸ਼ੁੱਧ ਨਹੀਂ ਕਰਨਾ, ਕੋਸ਼ਿਸ਼ ਕਰਨੀ ਹੈ, ਪਰ ਜਦੋਂ ਸਿੱਖਣ ਲੱਗੋਗੇ ਤਾਂ ਹੀ ਏਦਾਂ ਹੀ ਚੱਲੂ ਕੰਮ। ਏਦਾਂ ਹੀ ਜਦੋਂ ਆਪਾਂ ਪੜ੍ਹਨ ਲੱਗਾਂਗੇ ਹੌਲੀ ਹੌਲੀ ਸ਼ੁੱਧ ਵੀ ਕਰਨ ਲੱਗ ਜਾਂਗੇ।
ਜਦੋਂ ਆਪਣੇ ਕੋਲ ਟਰੈਕਟਰ ਆ ਗਏ, ਆਪੇ ਹੀ ਜਦੋਂ ਬਹਿ ਗਏ ਟਰੈਕਟਰਾਂ ਤੇ ਆਪੇ ਹੀ ਚਲਾਉਣੇ ਆ ਗਏ, ਗੱਡੀਆਂ ਚਲਾਉਣੀਆਂ ਆ ਗਈਆਂ, ਮੋਟਰਸਾਈਕਲ ਚਲਾਉਣੇ ਆ ਗਏ, ਮੋਬਾਈਲ ਚਲਾਉਣੇ ਆ ਗਏ। ਰਿਮੋਟ ਬੇਬੇ ਆਪਣੇ ਵਾਲਾ ਚੈਨਲ ਲਾ ਲੈਂਦੀ, ਉਹਦੀ ਵੀ ਮੇਰੇ ਵਾਲਾ ਨਾਟਕ ਆ ਗਿਆ, ਚੱਲ ਹੁਣ ਇੱਥੇ ਸੱਸ ਨੂੰਹ ਵਾਲਾ ਇਹਦੇ ਤੇ ਚੱਲਦਾ, ਲੈ ਉਹਦੀ ਲਾ ਲੈਂਦੀ ਹੈ। ਅਨਪੜ੍ਹ ਬੇਬੇ ਨੂੰ ਵੀ ਰਿਮੋਟ ਚਲਾਉਣਾ ਆ ਗਿਆ, ਜਦੋਂ ਰਿਮੋਟ ਫੜਾਤਾ ਹੱਥ 'ਚ ਆਪੇ ਹੀ ਆ ਗਿਆ, ਮੋਟਰਸਾਈਕਲ ਫੜਾਤਾ ਆਪੇ ਹੀ ਆ ਗਿਆ। ਜਦੋਂ ਪੋਥੀਆਂ ਫੜੋਗੇ, ਹੌਲੀ ਹੌਲੀ ਇੰਟਰਸਟ ਰੱਖੋਗੇ ਵੀ ਲੋੜ ਹੈ ਮੇਰੀ ਜ਼ਿੰਦਗੀ ਵਿੱਚ। ਤੇ ਅੱਜ ਕੱਲ੍ਹ ਤੇ ਇੰਟਰਨੈਟ ਦੇ ਉੱਤੇ ਸਹਿਜ ਪਾਠ ਨੇ, ਉਧਰੋਂ ਸਹਿਜ ਪਾਠ ਲਾ ਲਓ, ਉਧਰੋਂ ਨਾਲ ਪੋਥੀ ਖੋਲ ਲਓ, ਆਪੇ ਹੀ ਪਤਾ ਲੱਗੀ ਜਾਣਾ। ਐਦਾਂ ਹੀ ਲੱਗਣਾ। ਸਾਡੇ ਵਰਗਿਆਂ ਨੇ ਡਰਾਇਆ ਹੀ ਬਹੁਤ ਹੈ ਵੀ ਵੇਖੀ ਕਿਤੇ ਤੂੰ ਨਾ ਨੇੜੇ ਲੱਗ ਜੀ। ਸਾਡੇ ਵਰਗਿਆਂ ਤੋਂ ਪੁੱਛਣ ਆਓ ਤੁਸੀਂ, ਫਿਰ ਸਾਡੇ ਵਰਗਿਆਂ ਤੋਂ ਪੁੱਛਣਾ, ਦੱਸੋ ਜੀ, ਫਿਰ ਮੇਰੇ ਵਰਗਾ ਫਿਰ ਆਪਣੀ ਮਰਜ਼ੀ ਨਾਲ ਹੀ ਦੱਸ ਦਿੰਦਾ। ਆਪ ਪੜੋਗੇ ਤੇ ਸਿੱਧਾ ਹੀ ਪਤਾ ਲੱਗ ਜਾਂਦਾ ਭਾਈ। ਇਸ ਕਰਕੇ ਗੁਰਬਾਣੀ ਦੇ ਗਿਆਨ ਦੀ ਜਦੋਂ ਹਨੇਰੀ ਆਉਂਦੀ ਹੈ ਭਾਈ, ਉਥਲ ਪੁੱਥਲ ਬਹੁਤ ਮਚ ਜਾਂਦੀ ਹੈ। ਜਿਵੇਂ ਹਨੇਰੀ ਆ ਕੇ ਕੀ ਕੁਝ ਕਰ ਦਿੰਦੀ ਹੈ। ਪਰ ਹਾਂ ਇੱਕ ਗੱਲ ਹੈ, ਜਦੋਂ ਆਉਂਦੀ ਹੈ ਇੱਕ ਵਾਰੀ ਦਿੱਕਤ ਜੀ ਤੇ ਆਉਂਦੀ ਹੈ, ਪਰ ਸਫਾਈਆਂ ਸਾਰੀਆਂ ਹੀ ਕਰ ਜਾਂਦੀ ਹੈ। ਫਿਰ ਜਦੋਂ ਜ਼ੋਰ ਨਾਲ ਮੀਂਹ ਪੈਂਦਾ, ਫਿਰ ਵੇਖੋ ਪਹਿਲਾਂ ਹਨੇਰੀ ਆਊ, ਔਖ ਜੀ ਲੱਗੂ, ਮੁੜ ਕੇ ਫਿਰ ਨਾਮ ਦੀ ਵਰਖਾ। ਪਹਿਲਾਂ ਹਨੇਰੀ ਆ ਜਾਂਦੀ ਹੁੰਦੀ, ਮੁੜ ਕੇ ਮੀਂਹ ਪੈ ਜਾਂਦਾ ਹੁੰਦਾ ਨਾ ਵੀ ਇੱਕ ਵਾਰੀ ਗੁੰਮ ਜਿਹਾ ਬਣ ਜਾਂਦਾ, ਹਨੇਰੀ ਤੋਂ ਪਹਿਲਾਂ ਗੁੰਮ ਜਿਹਾ ਲੱਗ ਜਾਂਦਾ, ਫਿਰ ਹਨੇਰੀ ਆਉਂਦੀ ਹੈ, ਹਨੇਰੀ ਤੋਂ ਬਾਅਦ ਫਿਰ ਮੀਂਹ ਪੈਂਦਾ। ਇੱਥੇ ਭਗਤ ਸਾਹਿਬ ਕਹਿੰਦੇ ਐ ਪਿਆਰਿਓ ਇਦਾਂ ਹੀ ਹੋਊ, ਪਹਿਲਾਂ ਹਨੇਰੀ ਆਊ ਫਿਰ ਮੀਂਹ ਪਊ, ਪਹਿਲਾਂ ਹਨੇਰੀ ਹੀ ਆਊ। ਲਓ ਹੁਣ ਸੁਣੋ।
ਦੇਖੋ ਭਾਈ ਗਿਆਨ ਕੀ ਆਈ ਆਂਦੀ।
ਬਈ ਪਿਆਰਿਓ, ਭਗਤ ਕਬੀਰ ਸਾਹਿਬ ਦਾ ਤੇ ਇਹ ਇਟਰਨਲ ਡਾਇਲੌਗ ਚੱਲ ਰਹੇ ਨੇ ਨਾ, ਅੰਤਰ ਵਾਰਤਾਲਾਪ ਚੱਲ ਰਹੀ ਹੈ, ਅੰਦਰ ਦੀ ਗੱਲ ਆਪਣੇ ਬਾਰੇ ਇਦਾਂ ਕਹਿ ਰਹੇ ਵੀ ਹਾਂ ਵੀ ਦੇਖੋ ਭਾਈ, ਐਦਾਂ ਕਿਤੇ ਆਪਣੇ ਰੰਗ 'ਚ ਬੈਠੇ ਹੋਣਗੇ। ਭਗਤ ਕਬੀਰ ਸਾਹਿਬ ਆਪਣੇ ਰੰਗ 'ਚ, ਸਾਰੇ ਗੁਰੂ ਸਾਹਿਬ ਇਦਾਂ ਹੀ ਨੇ ਜੀ, ਜਿੰਨੀ ਬਾਣੀ ਹੈ ਐਦਾਂ ਆਪਣੇ ਰੰਗ 'ਚ ਬਹਿ ਕੇ ਉਚਾਰ ਕੀਤੀ ਹੈ, ਇਦਾਂ ਆਪਣੇ ਆਪ ਨੂੰ ਸੰਬੋਧਨ ਕਰਕੇ ਆਪਣੇ ਮਨ ਨਾਲ ਗੱਲਾਂ ਕਰਦੇ ਨੇ। ਤੇ ਆਪਾਂ ਵੀ ਵੇਖਿਓ ਬਈ ਗਿਆਨ ਦੀ ਹਨੇਰੀ ਸਾਡੀ ਜ਼ਿੰਦਗੀ 'ਚ ਵੀ ਆਈ ਹੈ, ਵੀ ਸਾਡੇ ਵੀ ਭਰਮ ਭੁਰਮ ਜੇ ਚੁੱਕੇ ਗਏ, ਸਾਡੇ ਤੇ ਵੀ ਕਿਰਪਾ ਹੋਈ ਹੈ। ਇੱਥੇ ਆਪਾਂ ਆਪਣੇ ਆਪ ਨੂੰ ਵੀ ਚੈੱਕ ਕਰਕੇ ਵੇਖੀਏ ਸਾਡਾ ਵੀ ਛੱਪਰ ਜਿਹਾ ਢਹਿ ਜੇ, ਛੱਪਰ ਜਿਹਾ ਜਿਹੜਾ ਐਵੇਂ ਵਹਿਮਾਂ ਭਰਮਾਂ ਦਾ ਛੱਪਰ ਜਿਹਾ, ਛੱਪਰੀ ਜੀ ਬੰਨੀ ਫਿਰਦੇ ਆ, ਹੋਰ ਹੀ ਘਰ ਜਿਹਾ ਬਣਾਈ ਫਿਰਦੇ ਆ, ਢਹਿ ਜੇ ਸਾਰੇ। ਲਓ ਹੁਣ ਸੁਣੋ।
ਦੇਖੋ ਭਾਈ ਗਿਆਨ ਕੀ ਆਈ ਆਂਦੀ, ਸਭੈ ਉਡਾਨੀ ਭ੍ਰਮ ਕੀ ਟਾਟੀ, ਰਹੈ ਨ ਮਾਇਆ ਬਾਂਦੀ।
ਮਟੀਰੀਅਲਿਜ਼ਮ ਵਿੱਚ ਸੁਰਤ ਫਸੀ ਪਈ ਸੀ, ਮਾਇਆ ਨੇ ਐਸੇ ਬੰਧਨਾਂ ਵਿੱਚ ਬੰਨਿਆ ਸੀ, ਮਾਇਆ ਨੇ ਖੇਡ ਇਦਾਂ ਦੀ ਵਰਤਾਈ ਸੀ ਕਿ ਭਰਮਾਂ ਦਾ ਛੱਪਰ ਬੰਨ ਕੇ ਬਹਿ ਗਿਆ ਮੈਂ। ਸਭੈ ਉਡਾਨੀ ਭਰਮ ਕੀ ਟਾਟੀ, ਛੱਪਰੀ ਛੱਪਰੀ ਬੰਨੀ ਹੋਈ ਸੀ। ਕਹਿੰਦੇ ਉੱਡ ਗਈ ਜਿਹੜੀ ਮੈਂ ਆਪ ਹੀ ਬਣਾਈ ਫਿਰਦਾ ਸੀ ਨਾ, ਆਪਣੇ ਅੰਦਰ ਹੀ ਮੇਰੇ ਬਣੀ ਪਈ ਸੀ, ਉਹ ਛੱਪਰੀ ਜੀ ਉੱਡ ਗਈ। ਸਭ ਪਿੱਲਰ ਪੁੱਲਰ ਜੇ ਢਹਿ ਗਏ ਉਹਦੇ, ਜਿਹੜੀਆਂ ਥੰਮੀਆਂ ਜੀਆਂ ਵਿੱਚ ਦਿੱਤੀਆਂ ਸੀ ਥੰਮੀਆਂ। ਹੁਣ ਛੱਪਰ ਬੰਨਣ ਲਈ ਥੰਮੀਆਂ ਵੀ ਲਾਉਣੀਆਂ ਪੈਣਗੀਆਂ, ਛਤੀਰ ਵੀ ਲਾਉਣਾ ਪਊ, ਥੰਮੀਆਂ ਵੀ ਤੇ ਸ਼ਤੀਰ ਵੀ ਤੇ ਛੱਤ ਵੀ, ਤਿੰਨੇ ਹੀ ਉੱਡ ਗਈਆਂ। ਇਹ ਥੰਮੀਆਂ ਅਗਲੀਆਂ ਪੰਕਤੀਆਂ ਸੁਣੋ।
ਦੋ ਚਿੱਤੇ ਕੀ ਦੋਏ ਥੂਨ ਗਿਰਾਨੀ।
ਥੂਨ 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 ਮਤਲਬ ਦੁਚਿੱਤੀ ਦੀਆਂ ਜਿਹੜੀਆਂ ਥੰਮੀਆਂ ਸੀ। ਮੈਂ ਡਬਲ ਮਾਈਂਡਡ ਸੀ। ਧਿਆਨ ਨਾਲ ਸਮਝਿਓ ਭਾਈ, ਇਕਾਗਰਤਾ ਨਾਲ ਸਮਝਿਓ, ਸ਼ਬਦ ਧਿਆਨ ਨਾਲ ਸਮਝਿਓ ਵੀ ਮੈਂ ਦੋ ਚਿੱਤਾ ਸੀ, ਦੁਚਿੱਤੀ ਦੀਆਂ ਥੰਮੀਆਂ ਦਿੱਤੀਆਂ ਹੋਈਆਂ ਸੀ। ਦੋ ਚਿੱਤਾ ਕਿਵੇਂ ਸੀ ਵੀ ਕਦੇ ਤੇ ਗੁਰਦੁਆਰੇ ਮੱਥਾ ਟੇਕ ਲਿਆ, ਕਦੇ ਉਹ ਕਬਰ ਤੇ ਟੇਕ ਲਿਆ, ਕਦੇ ਉਹ ਜਗ੍ਹਾ ਤੇ ਟੇਕ ਲਿਆ, ਕਦੇ ਉਹ ਸਮਾਧ ਤੇ ਟੇਕ ਲਿਆ, ਕਦੇ ਉੱਥੇ ਟੇਕ ਲਿਆ, ਕਦੇ ਉੱਥੇ, ਬਸ ਐਂ ਤੁਰਿਆ ਫਿਰਦਾ ਸੀ ਮੈਂ। ਦੋ ਚਿੱਤਾ ਸੀ, ਇੱਕ ਰੱਬ ਨੂੰ ਮੈਂ ਮੰਨਦਾ ਨਹੀਂ ਸੀ। ਕਹਿੰਦੇ ਇੱਕ ਰੱਬ ਨੂੰ ਮੈਂ ਮੰਨਣ ਲੱਗ ਗਿਆ, ਦੋ ਚਿੱਤੀ ਦੀਆਂ ਜਿਹੜੀਆਂ ਮੈਂ ਦਈ ਫਿਰਦਾ ਸੀ ਨਾ ਥੰਮੀਆਂ ਜੀਆਂ, ਉਹ ਵੀ ਨਿਕਲ ਗਈਆਂ ਵਿੱਚੋਂ। ਥੂਨ ਗਰਾਨੀ ਗਿਰ ਗਈਆਂ, ਡਬ ਚਿੱਤੀ ਦੀਆਂ ਥੰਮੀਆਂ ਲਹਿ ਗਈਆਂ।